ਪਉੜੀ। ਰਾਰਾ ਰੰਗੋ ਇਆ ਮਨ ਆਪਣਾ। ਪਉੜੀ।
ਐ ਨਾ ਕਹਿ ਦਿਓ ਵੀ ਉਹਨਾਂ ਦੇ ਰੰਗ ਕਦੇ ਬਾਹਰ ਚੜ੍ਹਿਆ ਹੁੰਦਾ ਜਾਂ ਕੱਪੜੇ ਰੰਗਦਾਰ ਪਾਏ ਹੁੰਦੇ ਨੇ। ਕੱਪੜਿਆਂ ਦਾ ਰੰਗ ਨਹੀਂ ਹੁੰਦਾ। ਰਾਰਾ ਰੰਗੋ ਯਾ ਮਨ ਆਪਣਾ,
ਰਾਰਾ ਰੰਗੋ ਇਆ ਮਨ ਆਪਣਾ, ਜੋ ਰਾਤੇ ਰੰਗ ਏਕੇ ਨਾਨਕ ਗੂੜਾ ਰੰਗ ਹੈ।
ਰਾਰਾ ਰੰਗੋ ਯਾ ਮਨ ਆਪਣਾ। ਮਨ ਦੇ ਰੰਗ ਦੀ ਗੱਲ ਕਰਦੇ ਆ, ਕਹਿੰਦੇ ਅਸੀਂ ਕੱਪੜਿਆਂ ਦੇ ਰੰਗ ਦੀ ਗੱਲ ਨਹੀਂ ਕਰਦੇ।
ਰਾਰਾ ਰੰਗੋ,
ਜਾਂ ਕੱਪੜਾ
ਹਰ ਹਰ ਨਾਮ ਜਪੋ ਜਪ ਰਸਨਾ।
ਰੰਗਿਆ ਕਿਵੇਂ ਜਾਣਾ ਮਨ? ਹਰ ਨਾਮ ਜਿਹੜਾ ਜਪਣਾ ਹੈ ਨਾ, ਉਹਦੇ ਨਾਲ ਰੰਗ ਚੜ੍ਹਨਾ। ਹੁਣ ਨਾਮ ਜਪਣਾ ਜਿਹਦਾ ਰੰਗ ਚੜ੍ਹਦਾ ਮਨ ਨੂੰ, ਤਾਂ ਤਾਂ ਨਾਮ ਜਪਿਆ ਗਿਆ। ਜੇ ਰੰਗ ਨਹੀਂ ਚੜ੍ਹਿਆ ਫਿਰ ਨਾਮ ਨਹੀਂ ਜਪਿਆ ਗਿਆ। ਅਸਲ ਦੇ ਵਿੱਚ ਨਾਮ ਕੀ ਹੈ, ਕਿਵੇਂ ਜਪਣਾ ਹੈ, ਜਪਣ ਨਾਲ ਕੀ ਹੋਣਾ ਹੈ, ਇਹ ਗੱਲ ਸਮਝਾਈ ਸੀ, ਉਹ ਨਹੀਂ ਅਸੀਂ ਸਮਝੇ। ਹੁਣ ਵਾਹਿਗੁਰੂ ਵਾਹਿਗੁਰੂ ਕਰਨਾ ਰੰਗ ਚੜ੍ਹਦਾ ਕਿਸੇ ਦੇ ਚੜ੍ਹਿਆ ਦਿਖਾਵੇ, ਕਿੱਥੇ ਚੜ੍ਹਿਆ ਹੋਇਆ? ਮਨ ਨੂੰ ਰੰਗ ਚੜ੍ਹਿਆ ਦਿਖਾਵੇ ਕਿਵੇਂ? ਮਨ ਨੂੰ ਰੰਗ ਚੜੂਗਾ ਤਾਂ ਮਾਇਆ ਦੇ ਰੰਗ ਉਤਰ ਜਾਣਗੇ ਸਾਰੇ। ਜਿੰਨਾ ਚਿਰ ਵਿਕਾਰ ਅੰਦਰ ਨੇ ਰੰਗ ਚੜ੍ਹਦਾ ਹੀ ਨਹੀਂ। ਜੇ ਰੰਗ ਚੜੂਗਾ ਕ੍ਰੋਧ ਛੁੱਟ ਜੂਗਾ, ਹੰਕਾਰ ਛੁੱਟ ਜੂਗਾ, ਲੋਭ ਛੁੱਟ ਜੂਗਾ, ਮੋਹ ਛੁੱਟ ਜੂਗਾ। ਛੁੱਟਣਗੇ ਤਾਂ ਹੀ ਰੰਗ ਚੜੂਗਾ। ਜਿੰਨਾ ਚਿਰ ਤਨ ਮਾਇਆ ਪਾਇਆ ਪਿਆਰੇ, ਲੀਤੜਾ ਲੱਭ ਰੰਗਾਏ, ਉਹ ਹੈਗਾ ਰੰਗ ਚੜਿਆ ਲੱਭ ਦਾ। ਨਾਮ ਦਾ ਰੰਗ ਕਿਵੇਂ ਚੜ ਗਿਆ ਤੁਹਾਡੇ? ਫਿਰ ਕੀ ਕਰਦੇ ਰਹੇ ਤੁਸੀਂ? ਵਾਹਿਗੁਰੂ ਵਾਹਿਗੁਰੂ ਕਰਕੇ ਰੰਗ ਤੇ ਚੜਿਆ ਨਹੀਂ। ਨਾਮ ਨਹੀਂ ਐਸੀ ਗਾ ਅਸਲ 'ਚ, ਤੁਸੀਂ ਕੁਝ ਹੋਰ ਕਰਦੇ ਰਹੇ। ਨਾਮ ਮੰਨ ਕੇ ਕੀਤਾ, ਨਾਮ ਹੈ ਨਹੀਂ ਸੀ। ਠੱਗੀ ਹੋ ਗਈ, ਕਿਸੇ ਨੇ ਠੱਗੀ ਕਰਤੀ ਕਿ ਸਾਕਤ ਵਾਲਾ ਕਰਮ ਹੈ ਇਹ, ਸਾਕਤ ਕਰਮ ਕਮਾਏ, ਇਹ ਸਾਕਤ ਵਾਲਾ ਕਰਮ ਹੈ। ਕਹਿੰਦੇ ਕੀ ਕਰਦਾ? ਵਾਹਿਗੁਰੂ ਵਾਹਿਗੁਰੂ ਕਰਦਾ। ਕੀ ਕਰਦਾ? ਨਾਮ ਜਪਦਾ। ਕਰਦਾ ਨਾ ਕੁਝ, ਕਰਦਾ ਉਹ ਕੁਝ, ਕਰਮ ਹੈ। ਸ਼ਬਦ ਵਿਚਾਰ ਕਰਮ ਨਹੀਂ ਹੈ। ਸ਼ਬਦ ਵਿਚਾਰ ਕਰਮ ਨਹੀਂ ਹੈ। ਵਿਚਾਰ ਅੰਦਰ ਕਰ ਚੱਲਦੀ ਹੈ, ਸਰੀਰ ਕੰਮ ਕਰਦਾ। ਹੱਥ ਪੈਰ ਕਰ ਕੰਮ ਸਭ ਚੀਤ ਨਿਰੰਜਨ ਦਾ।
ਚੀਤ
ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਜਿਹੜੇ ਨੇ ਉਹ ਨਾਮ ਜਪਦੇ ਨੇ। ਫਿਰ ਦੇਖਿਆ ਹੀ ਤੁਸੀਂ, ਉਦੋਂ ਨਹੀਂ ਕੰਮ ਕਰ ਸਕਦੇ, ਕੰਮ ਨਹੀਂ ਕਰ ਸਕਦੇ। ਉਹਨਾਂ ਦਾ ਜਿਹੜਾ ਸਰੀਰ ਹੈ ਨਾ, ਉਹਨਾਂ ਦੇ ਸਰੀਰ ਤੇ ਐਕਸ਼ਨ ਹੁੰਦਾ ਉਹਦਾ, ਸਰੀਰਕ ਐਕਸ਼ਨ ਉਹਦੇ ਨਾਲ। ਉਹਨਾਂ ਦੇ ਨਾਮ ਜਪਣਾ ਸਰੀਰਕ ਐਕਸ਼ਨ, ਸ਼ਬਦ ਵਿਚਾਰਨਾ ਸਰੀਰਕ ਐਕਸ਼ਨ ਕੋਈ ਨਹੀਂ। ਸਰੀਰ ਦਾ ਕੋਈ ਐਕਸ਼ਨ ਨਹੀਂ, ਸਰੀਰ ਦਾ ਕੀ ਐਕਸ਼ਨ? ਹੱਥ ਪੈਰ ਕਰ ਕੰਮ ਸਭ, ਸਰੀਰ ਦਾ ਐਕਸ਼ਨ ਤਾਂ ਹੱਥ ਪੈਰ ਕੰਮ ਹੈ। ਚੀਤ ਨਿਰੰਜਨ ਨਾਲ ਨਾਮ ਤਾਂ ਇਹ ਸੀਗਾ।
ਸਰੀਰਕ ਐਕਸ਼ਨ ਕਰਮ ਹੈ। ਦੇਖੋ ਕਿਵੇਂ ਭੁੜਕਦੇ ਨੇ। ਦਸਮ ਪਾਤਸ਼ਾਹ ਨੇ ਕਿਹਾ ਸੀਗਾ, ਪਟਕਤਾ ਹੈ ਸੀਸ ਜਾ ਕੇ ਕਾਨ ਮੇ ਖਜੂਰਾ ਤਸੇ। ਜਿਹਦੇ ਕਹਿੰਦੇ ਪਟਕਦੇ ਆ ਜਿਹੜੇ ਐ ਸਿਰ ਮਾਰਦੇ ਹੋ, ਉਹ ਮਾਰਦਾ ਹੁੰਦਾ ਜਿਹਦੇ ਕੰਨ ਖਜੂਰਾ ਪੈ ਜਾ ਕੰਨ 'ਚ। ਤੁਸੀਂ ਕਾਹਦੇ ਸਿਰ ਮਾਰਦੇ ਹੋ? ਬਾਵਜੂਦ ਇਹ ਲਿਖਣ ਦੇ ਫਿਰ ਸਿਰ ਮਾਰਦੇ ਨੇ। ਸਾਡੇ ਤਾਂ ਇਹ ਲਿਖਿਆ ਹੈ, ਫਿਰ ਵੀ ਸਿਰ ਮਾਰਦੇ ਹੋ ਤੁਸੀਂ। ਫਿਰ ਤੁਸੀਂ ਗੁਰੂ ਦੀ ਗੱਲ ਮੰਨੀ ਕਿਸੇ ਹੋਰ ਦੀ ਮੰਨੀ? ਮੰਨੀ ਕਿਸੇ ਹੋਰ ਦੀ, ਗੁਰੂ ਦੀ ਨਹੀਂ ਮੰਨੀ ਗੱਲ। ਗੁਰੂ ਦੀ ਗੱਲ ਮੰਨਦੇ ਤੁਹਾਨੂੰ ਤਾਂ ਮਜ਼ਾਕ ਕੀਤਾ ਹੈ ਖਜੂਰਾ ਤਾਂ, ਉਹ ਤਾਂ ਮਜ਼ਾਕ ਕੀਤਾ ਹੈ ਕੰਨ ਖਜੂਰਾ ਤਾਂ। ਕੰਨ ਖਜੂਰਾ ਪੈ ਜਾਣਾ, ਕੰਨ ਦੇ ਵਿੱਚ ਪਰੇਸ਼ਾਨ ਹੁੰਦਾ ਆਦਮੀ, ਸੀਸ ਮਾਰ ਸਿਰ ਮਾਰਦਾ। ਤੁਹਾਨੂੰ ਪਰੇਸ਼ਾਨੀ ਹੈ, ਨਾਮ ਜਪਣ ਨਾਲ ਚੈਨ ਆਉਣਾ, ਬੇਚੈਨੀ ਹੋਣੀ ਹੈ। ਕਹਿਣ ਦਾ ਮਤਲਬ ਇਹ ਸੀ, ਉਹ ਨਾਮ ਜਪਣ ਨਾਲ ਬੇਚੈਨੀ ਕਾਹਦੇ ਹੋ ਗਈ? ਚੈਨ ਆਉਣਾ ਚਾਹੀਦਾ ਸੀ ਤੁਹਾਨੂੰ। ਚੈਨ ਤਾਂ ਆਦਮੀ ਸ਼ਾਂਤ ਹੋ ਕੇ ਸੌਂ ਜਾਂਦਾ, ਆਰਾਮ ਕਰਦਾ। ਤੁਸੀਂ ਬੇਆਰਾਮੀ ਹੋ ਗਈ ਤੁਹਾਨੂੰ। ਨਾਮ ਨਹੀਂ ਹੈ, ਪਖੰਡ ਹੈ। ਬਹੁਤ ਬੜਾ ਧੋਖਾ ਤੁਹਾਡੇ ਨਾਲ ਹੋ ਗਿਆ ਜੇ ਤੁਸੀਂ ਮੰਨ ਲਿਆ, ਕਿਸੇ ਨੇ ਫਰਾਡ ਕਰ ਲਿਆ, ਬੇਅਕਲ ਸੀ ਤੁਸੀਂ ਮੰਨ ਲਿਆ। ਮੱਤ ਥੋੜੀ ਸੇ ਭਗਵਾਈ ਹੈ, ਜਿਹੜੀ ਮੱਤ ਪਹਿਲਾਂ ਹੀ ਥੋੜੀ ਹੈ, ਜਿਹੜੀ ਰਹਿੰਦੀ ਹੋਊਗੀ ਆ ਥੋੜੀ ਸੇਵਾ ਨਾਲ ਉਹ ਵੀ ਚਲੀ ਜਾਣੀ। ਜਿਹੜੀ ਸੇਵਾ ਕਰ ਰਹੇ ਹੋ, ਜਿਹੜੀ ਮੱਤ ਰਹਿੰਦੀ ਹੈ ਵੀ ਨਹੀਂ ਰਹਿਣੀ ਹੁਣ। ਪਹਿਲਾਂ ਹੀ ਮੱਤ ਥੋੜੀ ਸੀ, ਸੇਵਾ ਕਰਨ ਲੱਗੇ ਨਾ, ਜਿਹੜੀ ਰਹਿੰਦੀ ਹੈ ਉਹ ਵੀ ਚਲੀ ਜਾਣੀ ਹੈ। ਕਿ ਤੁਹਾਨੂੰ ਹੋ ਜਾਣਾ ਅਸੀਂ ਸੇਵਾ ਕਰਦੇ ਹਾਂ, ਸਿਆਪਾ ਤਾਂ ਹੋ ਗਿਆ, ਉਹਦੀ ਮਾੜੀ ਮੋਟੀ ਹੈਗੀ ਉਹ ਵੀ ਗਈ, ਭਰਮ ਹੋ ਗਿਆ ਨਾ ਸੇਵਾ ਕਰਦੇ ਹਾਂ। ਮੱਤ ਥੋੜੀ ਸੇਵ
ਗਵਾਈ।
ਥੋੜੀ ਮੱਤ ਵਾਲੇ ਜਿਹੜੀ ਹੁੰਦੀ ਹੈ ਮੱਤ, ਉਹ ਵੀ ਗਵਾ ਲੈਂਦੇ ਨੇ ਸੇਵਾ ਨਾਲ। ਸੇਵਾ ਉਹ ਹੱਥਾਂ ਨਾਲ ਪੈਰਾਂ ਨਾਲ ਸਮਝਦੇ ਨੇ, ਨਹੀਂ ਇਹ ਸੇਵਾ ਹੈ ਹੱਥਾਂ ਪੈਰਾਂ ਨਾਲ। ਗੁਰ ਕੀ ਸੇਵਾ ਸ਼ਬਦ ਵਿਚਾਰ ਸੀ, ਸ਼ਬਦ ਵਿਚਾਰ ਵਾਲੀ ਸੇਵਾ ਕਰੀ ਨਹੀਂ, ਹੱਥ ਪੈਰ ਵਾਲੀ ਸੇਵਾ ਨੂੰ ਸੇਵਾ ਮੰਨ ਲਿਆ ਤੁਸੀਂ। ਇਹ ਕਰਮ ਹੈ ਹੱਥ ਪੈਰ ਵਾਲਾ, ਸੇਵਾ ਨਹੀਂ ਹੈ। ਜੇ ਕਰਮ ਕਰਦੇ ਹੋ ਤੁਸੀਂ ਫਿਰ ਨਹੀਂ ਕੰਮ ਹੀ ਨਹੀਂ ਹੋ ਤੁਸੀਂ। ਮੈਂ ਕਰਦਾ ਹਾਂ, ਜਬ ਲਗ ਜਾਣੇ ਮੈਂ ਕੁਝ ਕਰਤਾ ਤਬ ਲਗ ਗਵਾਲੀ ਨਾ ਹੋਰ ਮਤ। ਫਾਇਦਾ ਕੀ ਹੋਇਆ? ਨੁਕਸਾਨ ਕਰ ਲਿਆ। ਮਨ ਮੱਤਾਂ ਨੁਕਸਾਨ ਕਰਨ ਵਾਲੀ ਹੀ ਨੇ।
ਪਉੜੀ। ਰਾਰਾ ਰੰਗੋ ਇਆ ਮਨ ਆਪਣਾ, ਹਰ ਹਰ ਨਾਮ ਜਪੋ ਜਪ ਰਸਨਾ।
ਅਸੀਂ ਰੰਗੇ ਨੇ ਕੱਪੜੇ, ਲੋਕਾਂ ਨੇ ਰੰਗੇ ਨੇ ਭੇਖ, ਕੱਪੜੇ ਪਾਏ ਨੇ ਉਹ ਰੰਗੇ ਨੇ ਧਰਮ ਨੇ, ਰੰਗਣਾ ਸੀ ਮਨ। ਗੁਰਬਾਣੀ ਕਹਿੰਦੀ ਹੈ ਰੰਗੋ ਹੋਇਆ ਰਾਰਾ ਰੰਗੋ ਹੋਇਆ ਮਨ ਆਪਣਾ। ਮਨ ਨੂੰ ਰੰਗ ਚਾੜਨਾ ਸੀ, ਚਾੜ ਲਿਆ ਗਾਹਾਂ ਸਾਫਿਆਂ ਨੂੰ, ਚੋਲਿਆਂ ਨੂੰ, ਅਲੱਗ-ਅਲੱਗ ਰੰਗ ਬਣਾ ਲਏ, ਅਲੱਗ-ਅਲੱਗ ਧਰਮ ਬਣਾ ਲਏ। ਲੜਾਈਆਂ ਸ਼ੁਰੂ ਕਰਤੀਆਂ, ਸਾਡਾ ਰੰਗ ਵਧੀਆ, ਉਹ ਕਹਿੰਦੇ ਸਾਡਾ ਰੰਗ ਵਧੀਆ। ਮਨ ਕਿਸੇ ਨੇ ਵੀ ਨਹੀਂ ਰੰਗਿਆ। ਲੜਾਈ ਮਿਟਾਉਣ ਦਾ ਹੈਗਾ, ਲੜਾਈ ਮਿਟਾਈ ਹੈ ਬਾਹਰਲੀ। ਮੁੱਲਾ ਔਰ ਪੰਡਤ ਦਾ ਝਗੜਾ ਮਿਟਾਇਆ ਹੈ ਕਹਿ ਕੇ। ਝਗੜਾ ਕਿਹਦਾ ਪਾਇਆ? ਪੰਡਤ ਮੁੱਲਾ ਦਾ। ਜਦ ਪੰਡਤ ਮੁੱਲਾ ਦੋਏ ਛੱਡਤੇ, ਫਿਰ ਕਹਿੰਦੇ ਮਨ ਰੰਗ ਲੋ, ਛੱਡੋ ਬਾਹਰਲੇ ਰੰਗ ਨਾਲ ਲੜੋ ਹੀ ਨਾ। ਜਿਹਨੇ ਜਿਹੜਾ ਬਾਹਰ ਪਾਇਆ ਹੈ ਕੋਈ ਰੌਲਾ ਨਹੀਂ, ਕੋਈ ਨਹੀਂ, ਬਾਹਰ ਰੱਖੋ, ਮਨ ਰੰਗੋ ਆਪਣਾ। ਜਿਹੜਾ ਮਨ ਰੰਗੂਗਾ ਉਹਦਾ ਦਰਗਾਹ 'ਚ ਪ੍ਰਵਾਨ ਹੈ। ਬਾਹਰਲਾ ਰੰਗ ਕੋਈ ਪ੍ਰਵਾਨ ਨਹੀਂ, ਕੋਈ ਕਹੇ ਜਾ ਬਾਹਰਲੇ ਰੰਗ ਕਿਤੇ ਸਭੇ ਰੰਗ ਨਾਰਾਇਣੇ। ਬਾਹਰਲੇ ਤਾਂ ਨਾਰਾਇਣ ਦੇ ਰੰਗ ਨੇ ਸਾਰੇ, ਫੁੱਲ ਅੱਡ ਅੱਡ ਨੇ, ਅੱਡ ਅੱਡ ਰੰਗ ਨੇ, ਸਾਰੇ ਰੰਗ ਸੋਹਣੇ ਲੱਗਦੇ ਨੇ। ਫੁੱਲਾਂ ਦੇ ਰੰਗ ਵੱਖਰੇ ਵੱਖਰੇ ਨੇ, ਸਾਰੇ ਸੋਹਣੇ ਲੱਗਦੇ ਨੇ। ਸਾਰੇ ਨਾਰਾਇਣ ਦੇ ਰੰਗ ਨੇ, ਬਾਹਰਲੇ ਰੰਗਾਂ ਨੂੰ ਛੱਡੋ। ਜਿਹੜੇ ਤੁਸੀਂ ਕੱਪੜਿਆਂ ਨੂੰ ਰੰਗ ਦਿੱਤੇ ਨੇ ਸਾਰੇ ਨਾਰਾਇਣ ਦੇ ਨੇ। ਗੁਰਬਾਣੀ ਦਾ ਕੋਈ ਖਾਸ ਰੰਗ ਨਹੀਂ ਹੈ। ਨਾ ਪੀਲਾ ਰੰਗ ਹੈ ਸਾਡਾ ਤੇ ਨਾ ਨੀਲਾ ਰੰਗ ਹੈ ਸਾਡਾ। ਨੀਲਾ ਰੰਗ ਮੁਸਲਮਾਨਾਂ ਦਾ ਸੀ, ਆ ਦੂਆ ਪੀਲਾ ਹਿੰਦੂਆਂ ਦਾ ਸੀ। ਅਸੀਂ ਤਾਂ ਝਗੜਾ ਮਿਟਾਇਆ ਸੀ, ਦੋਵੇਂ ਇਕੱਠੇ ਕਰ ਲਏ ਸੀ। ਝਗੜਾ ਉਹਨਾਂ ਦਾ, ਸਾਡਾ ਕਿਸੇ ਨਾਲ ਕੋਈ ਝਗੜਾ ਨਹੀਂ। ਜਿਹੜਾ ਰੰਗਾਂ ਦਾ ਵੀ ਝਗੜਾ ਕਰਦਾ ਮੂਰਖ ਹੈ। ਜੇ ਕੋਈ ਰੰਗਾਂ ਦਾ ਝਗੜਾ ਕਰਦਾ ਨਾ, ਕੇਸਰੀ ਆ ਸਾਡਾ ਫਲਾਨਾ ਢਿਮਕਾ, ਉਹ ਵੀ ਮੂਰਖ ਹੈ। ਆਹ ਰੰਗੇ ਉਹ, ਜਿੱਦਣ ਆਹ ਰੰਗ ਲੂ ਨਾ ਮਨ ਆਪਣਾ, ਉਦਣ ਝਗੜਾ ਛੁੱਟ ਜੂਗਾ, ਜਿੱਦਣ ਇਹ ਸਮਝ ਆ ਜੂਗਾ। ਜਦੋਂ ਮਨ ਰੰਗੂ ਫੇਰ ਕਹੇ ਫਲਾਨਾ ਰੰਗ ਚਾਹੀਦਾ, ਮਨ ਰੰਗੇ ਤੇ ਬਾਅਦ ਕਹੇ। ਪਹਿਲਾਂ ਪਹਿਲਾਂ ਕਹਿੰਦੇ ਨੇ ਝਗੜੇ, ਪਹਿਲਾਂ ਪਹਿਲਾਂ ਨਹੀਂ, ਜੇ ਮਨ ਨੂੰ ਰੰਗ ਨਹੀਂ ਚਾੜਿਆ ਉਦੋਂ ਤੱਕ ਝਗੜੇ ਨੇ। ਜਦ ਮਨ ਨੂੰ ਰੰਗ ਚਾੜ ਲਿਆ ਆਪਣੇ ਨੂੰ, ਫੇਰ ਨਹੀਂ ਕਹਿੰਦਾ ਕੋਈ। ਫਿਰ ਬਾਹਰਲੇ ਤਾਂ ਸਾਰੇ ਹੀ ਭੁੱਲੇ ਹੋਏ ਨੇ, ਜਿਹੜੇ ਰਾਹ ਭੁੱਲੇ ਹੋਏ ਨੇ, ਦਸੇ ਦਿਸ਼ਾਵਾਂ ਨੇ, ਕਿਧਰੇ ਵੀ ਭੁੱਲ ਗਿਆ ਕੋਈ, ਕੀ ਫਰਕ ਪੈਂਦਾ? ਜੇ ਰਾਹ ਭੁੱਲ ਗਿਆ, ਸਵਾਲ ਗਲਤ ਹੈ, ਬਸ ਜਵਾਬ ਨਹੀਂ ਉਹਦਾ, ਗਲਤ ਹੈ, ਕਿੰਨਾ ਗਲਤ ਹੈ, ਕਿੰਨਾ ਨਹੀਂ ਗਲਤ। ਫੇਲ ਹੋ ਗਿਆ, ਕਿੰਨੇ ਨੰਬਰਾਂ ਤੇ ਹੋ ਗਿਆ, ਖਸਮਾਂ ਨੂੰ ਖਾਂਦਾ, ਕਿੰਨਾ ਤੇ ਹੋ ਗਿਆ, ਫੇਲ ਤਾਂ ਫੇਲ ਹੀ ਹੈ।
ਵੱਧ ਨੰਬਰਾਂ ਦਾ ਹੋ ਗਿਆ, ਘੱਟ ਦੇ ਹੋ ਗਿਆ, ਇਹਦੇ ਨਾਲ ਕੀ ਫਰਕ ਪੈਂਦਾ? ਫੇਲ ਹੈ ਕਿ ਪਾਸ ਹੈ? ਜੇ ਫੇਲ ਹੋ ਤਾਂ ਫੇਲ ਹੀ ਹੈ। ਗੱਲ ਕਰੋ ਪਾਸ ਦੀ। ਪਾਸ ਹੋਣਾ ਮਨ ਰੰਗ ਕੇ, ਪਾਸ ਬਾਹਰਲੇ ਰੰਗ ਨਾਲ ਨਹੀਂ ਹੋਣਾ। ਦਰਗਾਹ 'ਚ ਮਨ ਦਾ ਰੰਗ ਦੇਖਿਆ ਜਾਣਾ, ਬਾਹਰਲਾ ਤਾਂ ਦੇਖਿਆ ਹੀ ਨਹੀਂ ਜਾਣਾ। ਭੇਖ ਤਾਂ ਜਾਣਾ ਹੀ ਨਹੀਂ, ਜਾਣਾ ਤਾਂ ਆਤਮਾ ਉੱਥੇ, ਜਾਣਾ ਤਾਂ ਮਨ ਨੇ। ਰੰਗ ਮਨ ਦਾ ਦੇਖਣਗੇ ਤੇਰੇ ਕੱਪੜਿਆਂ ਦਾ, ਕੱਪੜੇ ਦੇ ਹੀ ਰਹਿ ਜਾਣਗੇ। ਉਹਨਾਂ ਨੇ ਕਿਹੜਾ ਰੰਗ ਦੇਖਣਾ ਗਾਹਾਂ ਵਾਲਿਆਂ ਨੇ? ਉਹਨਾਂ ਨੇ ਦੇਖਣਾ ਮਨ ਉਜਲ ਹੈ ਜਾਂ ਮਨ ਕਾਲਾ ਹੈ। ਜੇ ਤਾਂ ਮਨ ਕਾਲਾ ਨੂੰ ਤਾਂ ਕਹਿੰਦੇ ਨੇ ਕਲੰਕੀ, ਜਿਹੜਾ ਉਜਲ ਹੈ ਉਹ ਨਿਹਕਲੰਕੀ ਹੈ। ਨਿਹਕਲੰਕੀ ਅਵਤਾਰ ਹੈ ਨਾ। ਇਸ ਕਰਕੇ ਇਹ ਕੋ ਕੋ ਨਾ ਕਲੰਕ ਗਇਓ RAM ਨਾਮ ਲੇਤ ਹੀ। ਦੱਸੋ RAM ਨਾਮ ਜਿਹਨੇ ਲਿਆ ਹੋਵੇ ਉਹਦਾ ਕਲੰਕ ਰਹਿ ਗਿਆ ਹੋਵੇ। ਕੋਈ ਆਦਮੀ ਇੱਕ ਦੱਸੋ ਜਿਹਦਾ ਕਲੰਕ ਨਾ ਗਿਆ ਹੋਵੇ RAM ਨਾਮ ਲੈਣ ਨਾਲ। ਉਹ ਰਾਮ ਰਾਮ ਵੀ ਕਰੀ ਜਾਂਦੇ, ਮਾਲਾ ਫੇਰੀ ਜਾਂਦੇ, ਉਹ ਕਲੰਕੀ ਵੀ ਹੋ। ਇਹ ਰਾਮ ਨਾਮ ਕਾਹਦਾ ਹੋਇਆ? ਇਹ ਰਾਮ ਨਾਮ ਕਿਆ ਹੈ? ਕੈਸਾ ਰਾਮ ਨਾਮ? ਕਲੰਕ ਲਿਹਾ ਨਹੀਂ, ਰਾਮ ਨਾਮ ਲਈ ਫਿਰਦੇ ਹੋ, ਰਾਮ ਰਾਮ ਜਪਦੇ ਫਿਰਦੇ ਹੋ। ਤੁਸੀਂ ਇੱਕ ਬੰਦਾ ਦੱਸੋ ਜਿਹਦਾ ਕਲੰਕ ਰਹਿ ਗਿਆ ਹੋਵੇ ਰਾਮ ਨਾਮ ਲਏ ਤੋਂ। ਰਾਮ ਨਾਮ ਲਿਆ ਹੋਵੇ, ਪਰ ਰਾਮ ਕਹਿਣ ਮੈਂ ਭੇਦ ਹੈ। ਉਹ ਭੇਦ ਹੈ ਰਾਮ ਕਹਿਣ ਚ, ਰਾਮ ਕਹਿਣਾ ਰਾਮ ਕਹਿਣਾ ਨਹੀਂ ਹੈ। ਰਾਮ ਕਹਿਣ ਮੈਂ ਭੇਦ ਹੈ, ਤਾ ਮੈਂ ਏਕ ਵਿਚਾਰ, ਏਕ ਰਾਮ ਸਭੈ ਕਹੈ, ਏਕ ਕੌਤਕਹਾਰ। ਇੱਕ ਰਾਮ ਦਾ ਕਹੇ ਦਾ ਰੰਗ ਮਨ ਨੂੰ ਚੜ੍ਹਦਾ, ਇੱਕ ਰਾਮ ਰਾਮ ਕਰੇ ਦਾ ਮਨ ਨੂੰ ਰੰਗ ਤਾਂ ਕੀ ਚੜ੍ਹਦਾ, ਉਹਦਾ ਕਿਸੇ ਨੂੰ ਨਹੀਂ ਚੜ੍ਹਦਾ ਰੰਗ। ਉਹਦਾ ਜੇ ਚੜ੍ਹਦਾ ਤਾਂ ਕਾਲਾ ਹੁੰਦਾ ਮਨ, ਉਹਦੇ ਨਾਲ ਭਰਮ ਪੈਦਾ ਹੁੰਦਾ, ਪੁੱਠਾ ਰੰਗ ਚੜ੍ਹਦਾ। ਜੇ ਮਨ ਨੂੰ ਰੰਗ ਚੜ੍ਹਦਾ ਤਾਂ ਪੁੱਠਾ ਚੜ੍ਹਦਾ, ਭਰਮ ਪੈਦਾ ਹੁੰਦਾ। ਮੈਂ ਨਾਮ ਜਪਦਾ, ਮੁਖ ਉਜਲਾ ਨਹੀਂ ਹੁੰਦਾ, ਸਗੋਂ ਕਲੰਕੀ ਹੋ ਜਾਂਦਾ ਹੈ। ਹੋਰ ਕਾਲਾ ਰੰਗ ਗਾੜ੍ਹਾ ਹੋ ਜਾਂਦਾ ਹੋਰ, ਉਜਲਾ ਨਹੀਂ ਹੁੰਦਾ ਮੁਖ। ਦੂਏ ਪਾਸੇ ਕਲੰਕ ਲਹਿ ਕੇ ਉਜਲਾ ਹੋ ਜਾਂਦਾ। ਜਿਹੜਾ ਕੌਤਕ ਕਰਦਾ, ਏਕ ਰਾਮ ਸਭੈ ਕਹੇ, ਇੱਕ ਰਾਮ ਤਾਂ ਸਾਰੇ ਕਹਿੰਦੇ ਨੇ, ਕਲੰਕ ਜਾ ਨਹੀਂ ਰਿਹਾ। ਏਕ ਕੌਤਕਹਾਰ, ਇੱਕ ਨਾ ਇੱਕ ਵਾਰ ਕਹੇ ਤੇ ਕਲੰਕ ਸਾਰਾ ਦੂਰ ਹੋ ਜਾਂਦਾ। ਕਲੰਕ ਮਫਿਟ ਜਾਂਦਾ, ਮਫੀਟ ਸਰੀ, ਮਫੀਟ ਲਹਿ ਜਾਣਾ, ਫਿੱਟਾ ਫਿੱਟ ਜਾਣਾ ਰੰਗ।
ਹਰਿ ਹਰਿ ਨਾਮ ਜਪੋ ਜਪ ਰਸਨਾ।
ਕਾਲਾ ਵੀ ਇੱਕ ਰੰਗ ਹੁੰਦਾ ਹੈ, ਕਲੰਕ ਵੀ ਇੱਕ ਰੰਗ ਹੁੰਦਾ ਹੈ, ਉਹਦਾ ਖਤਮ ਹੋ ਜਾਣਾ। ਹਾਂਜੀ।
ਹਰਿ ਹਰਿ ਨਾਮ ਜਪੋ ਜਪ ਰਸਨਾ।
ਹਰ ਹਰ ਨਾਮ ਜਪੋ ਜਪ ਰਸਨਾ। ਹਰ ਨੂੰ ਜਾਣੋ, ਹਰ ਨੂੰ ਸਮਝੋ, ਸਮਝ ਕੇ ਰਸਨਾ ਨਾਲ ਬਖਿਆਨ ਕਰੋ। ਨਿਰਾਕਾਰੀ ਦੁਨੀਆ ਦੀ ਗੱਲ ਦੱਸੋ, ਨਿਰਾਕਾਰੀ ਦੁਨੀਆ ਦੀ ਗੱਲ ਕਰੋ, ਮਨ ਔਰ ਚਿੱਤ ਦੀ ਗੱਲ ਕਰੋ, ਆਤਮਾ ਔਰ ਪਰਮਾਤਮਾ ਦੀ ਗੱਲ ਕਰੋ। ਇਹ ਸਾਧੂ ਕਿਵੇਂ ਬਣੂ ਅਸਾਧੂ? ਆ ਗੱਲੇ ਕਰੀ ਹੋਈ ਹੈ, ਕੋਈ ਗੱਲ ਹੈ ਨਾ ਸਾਰਿਆਂ ਦੀ, ਆਤਮਾ ਦੀ ਗੱਲ ਹੈ, ਆਤਮ ਗਿਆਨ ਹੈ ਸਾਰਾ। ਹਰ ਹਰ ਨਾਮ ਜਪੋ ਜਪ ਰਸਨਾ। ਰਸ ਆਵੇ ਨਾਮ ਜਪਣ ਵੇਲੇ, ਜੇ ਰਸ ਨਹੀਂ ਆਉਂਦਾ ਨਾਮ ਜਪਣ ਵੇਲੇ ਨਾਮ ਨਹੀਂ ਹੈ। ਰਸਨਾ ਦਾ ਮਤਲਬ ਰਸ ਆਉਣਾ, ਰਸ ਦਾ ਪ੍ਰਾਪਤ ਹੋਣਾ। ਜਿਵੇਂ ਮੂੰਹ ਦੇ ਵਿੱਚ ਰੋਟੀ ਹੈ ਤਾਂ ਮੂੰਹ ਹਿਲਦਾ ਹਿਲਦਾ ਨਾ, ਹਿੱਲਣ ਦਾ ਕੋਈ ਅਰਥ ਵੀ ਹੈ। ਦੇਖੋ ਰੋਟੀ ਨੂੰ ਚੱਬਦਾ ਹੈ, ਮੂੰਹ ਦੇ ਵਿੱਚ ਰਸ ਵੀ ਹੈ ਨਾ ਕੁਛ। ਖਾਲੀ ਮੂੰਹ ਹਿਲਦਾ, ਖਾਲੀ ਮੂੰਹ ਹਿਲਾਈ ਜਾਵੇ, ਹਿਲਾਈ ਜਾਵੇ ਸਾਰੀ ਦਿਹਾੜੀ, ਪੇਟ ਰੱਜੂਗਾ, ਪੇਟ ਜਾਊਗਾ ਕੁਛ? ਰਾਮ ਰਾਮ ਕਰਦੇ ਨੇ, ਖਾਲੀ ਮੂੰਹ ਹਿਲਾਉਂਦੇ। ਜਿਹੜੇ ਜਪੇ ਜਪ ਰਸਨਾ ਉਹ ਮੂੰਹ ਹੈ, ਜਿਵੇਂ ਜਪੀਏ ਨਾਮ ਅੰਨ ਕੈ ਸਾਥ, ਉਹ ਅੰਨ ਕੇ ਸਾਥ ਜਪਦੇ ਨੇ। ਅੰਨ ਮੂੰਹ ਚ ਪਾ ਕੇ ਜੇ ਚਬੋੜੀਏ, ਅੰਨ ਦਾ ਰਸ ਆਉਂਦਾ ਸਾਨੂੰ। ਇਵੇਂ ਨਾਮ ਦਾ ਰਸ ਆਉਂਦਾ ਜੇ ਨਾਮ ਮੂੰਹ ਚ ਹੋਵੇ। ਜਦ ਜਪਿਆ ਜਾਂਦਾ ਨਾਮ ਮੂੰਹ ਚ ਹੋਵੇ, ਗਿਆਨ ਦੀ ਗੱਲ ਕਰੀਏ, ਮੂੰਹ ਨਾਲ ਗੱਲ ਕਰਨੀ ਹੈ ਨਾ, ਗਿਆਨ ਦੀ ਗੱਲ ਕਰੀਏ, ਗਿਆਨ ਦਾ ਰਸ ਆਪ ਨੂੰ ਵੀ ਆਉਂਦਾ, ਸੁਣਨ ਵਾਲੇ ਨੂੰ ਵੀ ਆਉਂਦਾ। ਕਹਿਣ ਦਾ ਮਤਲਬ ਇਹ ਹੈ, ਜਦੋਂ ਗਿਆਨ ਦੀ ਗੱਲ ਕਰਾਂਗੇ, ਗਿਆਨ ਦਾ ਵਿਖਿਆਨ ਕਰਾਂਗੇ, ਸੁਣਨ ਵਾਲੇ ਨੂੰ ਵੀ ਰਸ ਆਊਗਾ, ਸੁਣਾਉਣ ਵਾਲੇ ਨੂੰ ਵੀ ਰਸ ਆਊਗਾ।